ਤੋਂ ਤਬਾਹੀ ਮਚਾਈ ਹੈ, ਉਸ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਸਰ, ਕਹਿਣਾ ਕਿ 5 ਤਰੀਕ ਨੂੰ ਲੈ ਕੇ ਸਾਨੂੰ 22-23 ਦਿਨ ਹੋ ਗਏ ਆ। ਪਿੰਡ ਦੇ ਵਿੱਚ ਪਿੰਡ ਦੀ ਸਹਾਇਤਾ ਲਈ ਕੋਈ ਸਰਕਾਰ ਨਹੀਂ ਆਉਂਦੀ। ਆਉਂਦੇ ਆ ਬਲਕਿ ਫੋਟੋ ਕਰਕੇ ਚਲੇ ਜਾਂਦੇ ਆ। ਅੱਜ ਤੱਕ ਕਿਸੇ ਨੇ ਸਾਨੂੰ ਕੁਛ ਦਿੱਤਾ ਨਹੀਂ ਦਾ। ਜੋ ਦਿੰਦੇ ਆ ਛੇਵੇਂ ਪਾਤਸ਼ਾਹ ਮਹਾਰਾਜ ਗੁਰੂ ਸਾਹਿਬ ਲੀਡਰ ਸਾਹਿਬ ਪਹੁੰਚਾਉਂਦੇ ਆ।
ਸਰਕਾਰ ਵੱਲੋਂ ਤੁਹਾਨੂੰ ਕੋਈ
ਕੁਛ ਨਹੀਂ ਦਿੰਦੇ ਆ, ਆਉਂਦੇ ਫੋਟੋ ਕਰਦੇ ਆ। ਸਾਨੂੰ 23 ਵਿੱਚ ਏਦਾਂ ਕਿਹਾ ਗਿਆ ਹੈ, ਫੋਟੋ ਕਰਾਂਗੇ ਤਾਂ ਆਹ ਮਿਲੂਗਾ, ਤੈਨੂੰ ਮੁਆਵਜ਼ਾ ਮਿਲੂਗਾ, ਤੇ ਜ਼ਮੀਨਾਂ ਪੱਕੀਆਂ ਹੋ ਜਾਣੀਆਂ ਨੇ, ਤੁਹਾਡਾ ਬੰਨ, ਕਿਸੇ ਲਿੱਤਾ ਕੁਛ ਅੱਜ ਤੱਕ ਸਾਨੂੰ।
ਕਿੰਨਾ ਟਾਈਮ ਤੁਹਾਨੂੰ ਇੱਥੇ ਬੰਨ੍ਹ ਤੇ ਬੈਠਿਆਂ ਨੂੰ?
ਸਾਨੂੰ ਤੇ 24-25 ਦਿਨ ਹੋ ਚੱਲੇ ਆ।
ਕੋਈ ਤੁਹਾਨੂੰ ਸਹੂਲਤ ਨਹੀਂ?
ਬਿਲਕੁਲ ਕੁਛ ਨਹੀਂ ਮਿਲਦੇ। ਆਂਦੇ ਫੋਟੋ ਮੀਡੀਆ ਵਾਲੇ ਆਂਦੇ ਆ, ਉਹ ਵੀ ਕਰਕੇ ਚਲੇ ਜਾਂਦੇ ਆ। ਨਾਲ ਸੱਜਣ ਚੀਮਾ ਆਇਆ, ਤੇਜ ਚੀਮਾ ਆਇਆ, ਡੀਸੀ ਆਏ ਆ, ਰਾਣਾ ਵੀ ਆਇਆ, ਉਹਨੇ ਫੋਟੋ ਕੀਤੇ ਆ ਬਹੁਤ। ਕਿਸੇ ਨੇ ਕੋਈ ਸਹੂਲਤ ਦਿੱਤੀ ਨਹੀਂ ਅੱਜ ਤੱਕ ਵੀ। ਸਾਡੇ ਦੇਖੋ ਡੰਗਰ ਹੈ, ਭੁੱਖੇ ਮਰ ਰਹੇ ਆ। ਸਾਨੂੰ ਜੋ ਲੰਗਰ ਮਿਲ ਜਾਂਦਾ, ਪਸ਼ੂਆਂ ਦੇਖੋ ਸਾਡਿਆਂ ਨੂੰ ਕੀ ਹਾਲਾਤ ਬਣੇ ਹੋਏ ਸਾਡੇ ਪਸ਼ੂਆਂ ਦੇ। ਇਹੀ ਹਾਲਾਤ ਉਹਨਾਂ ਨੂੰ ਬੀਤੀ ਜਾਣ ਹੋਵੇ ਨਾ ਕਿਤੇ, ਪਤਾ ਲੱਗੇ। ਜੋ ਵੋਟਾਂ ਦੇਣ ਲੈਣਗੇ, ਹਾਂਜੀ, ਸਭ ਤੁਹਾਡਾ, ਤੁਹਾਡੀ ਸਹਾਇਤਾ ਕੀ ਕਰਦੇ ਆ? 23 ਵਿੱਚ ਇਹ ਹਾਲਾਤ ਹੁਣ ਮਾੜੇ ਹਾਲਾਤ ਹੋ ਚੁੱਕੇ ਸਾਡੇ ਇੱਥੇ। ਕਿਸੇ ਦੀ ਹਿੰਮਤ ਨਹੀਂ ਪਈ ਉਹ ਕਿਸੇ ਕੋਈ ਦੇ ਦੇਵੇ।
ਹੁਣ ਪ੍ਰਸ਼ਾਸਨ ਵੱਲੋਂ ਤੁਹਾਡੀ ਕੀ ਮੰਗ ਆ?
ਪ੍ਰਸ਼ਾਸਨ ਮੰਗ ਸਾਡੀ ਇਹੀ ਆ, ਸਾਨੂੰ ਤੇ ਬਾਬਾ ਲੀਡਰ ਜੀ ਦੇ ਰਹੇ ਆ, ਸੰਤ ਮਹਾਰਾਜ ਦੇ ਰਹੇ ਸਭ ਕੁਛ ਖਾਣ ਪੀਣ ਨੂੰ। ਪਸ਼ੂ ਸਾਡੇ ਭੁੱਖੇ ਮਰ ਰਹੇ ਆ, ਚਾਰ ਨਹੀਂ ਮਿਲਿਆ। ਭਾਈ ਉਧਰ ਤਲਵੰਡੀ ਵੱਲੋਂ, ਬਠਿੰਡੇ ਵੱਲੋਂ ਆਏ ਆ ਕੱਲ੍ਹ ਦਿਨ ਵਾਸਤੇ ਰਾਸ਼ਨ ਹੈ, ਉਹਨਾਂ ਲਿੱਤਾ ਹੈ, ਸਾਡੇ ਪਸ਼ੂ ਅੱਜ ਗੁਜ਼ਾਰਾ ਕੀਤਾ ਹੈ।
ਨਹੀਂ, ਹੁਣ ਤੁਸੀਂ ਪ੍ਰਸ਼ਾਸਨ ਦੇ ਕੋਲੋਂ ਕੀ ਚਾਹੁੰਦੇ ਹੋ?
ਚਾਹੁੰਦੇ ਆ ਸਾਡੇ ਦੇਖੋ ਚਾਰ ਚਾਹੀਦਾ ਸਾਨੂੰ, ਡੰਗਰਾਂ ਤੂੜੀ ਚਾਹੀਦੀ ਹੈ, ਪੱਠਾ ਚਾਹੀਦਾ ਵਾ। ਸਾਨੂੰ ਕੁਛ ਮਿਲੇਗਾ ਪਸ਼ੂਆਂ ਵਾਲੇ, ਫੇਰ ਹੀ ਗੁਜ਼ਾਰਾ ਹੋਵੇਗਾ ਸਾਡਾ। ਅਸੀਂ ਤਾਂ ਕਰ ਰਹੇ ਹਾਂ ਗੁਜ਼ਾਰਾ। ਤੇ ਜਿਹੜੇ ਬੰਨ ਕਿਹੜਾ ਹੈਗਾ, ਕਹਿੰਦੇ ਆ ਬੰਨ ਤਾਂ ਸਾਡਾ ਕਈਆਂ ਵਾਰੀ ਕਹਿ ਚੁੱਕੇ ਆ ਤੁਹਾਡਾ ਬਣ ਜਾਊਗਾ, ਪਰ ਆਂਦੇ ਆ ਤੁਹਾਨੂੰ ਕੀ ਦੱਸੀਏ ਉਹਨਾਂ ਦੇ ਹਾਲਾਤ। ਵੋਟਾਂ ਵਾਲੇ, ਹਾਂਜੀ ਵੋਟ ਤੁਹਾਡੇ ਆ, ਅਸੀਂ ਤੁਹਾਡੇ ਬੰਦੇ ਆ, ਜੋ ਮੰਗੋ ਕਰਾਂਗੇ, ਭੁੱਲ ਜਾਂਦੇ ਆ। ਅੱਜ ਦਾ ਨਹੀਂ, ਸਾਡੇ ਸਰ ਤਕਰੀਬਨ ਪਿੱਛੋਂ ਇਦਾਂ ਲੱਗੇ ਆ ਰਹੇ ਸ਼ੁਰੂ ਤੋਂ ਹੀ। ਕਹਿ ਦਿੰਦੇ ਬੰਨ ਬੰਨਾਂਗੇ, ਪ੍ਰਸ਼ਾਸਨ ਬੋਲਦਾ ਆ ਕੇ ਬੜੀਆਂ ਗੱਲਾਂ ਕਹਿ ਜਾਂਦੇ, ਤੁਹਾਨੂੰ ਆਹ ਵੀ ਦੇਵਾਂਗੇ, ਤੁਹਾਡੇ ਲਈ ਰਾਸ਼ਨ ਲੈ ਕੇ ਆਵਾਂਗੇ, ਪਰ ਬਾਅਦ ਕੌਣ ਆਉਂਦਾ ਵਾ? ਆ ਹੁਣ ਕਹਿ ਜਾਂ ਕੱਲ੍ਹ ਭੁੱਲ ਜਾਣਗੇ, ਪੰਜਾਂ ਛੇ ਫਿਰ ਆ ਜਾਣਗੇ। ਫਸਲਾਂ ਦੇਖੋ ਸਾਡੀਆਂ ਸਰ, ਤੁਸੀਂ ਦੇਖੋ, ਕੋਈ ਫਸਲ ਰਹੇ ਨਹੀਂ ਗੇ, ਦੇਖੋ ਕਿੱਡੇ ਕੁ ਦਿਖਦੀ ਹੈ ਫਸਲ ਵੀ।
ਫਸਲਾਂ ਮਾਰੀਆਂ ਗਈਆਂ।
ਲੱਖਾਂ ਕਰੋੜਾਂ ਨੁਕਸਾਨ ਹੋਇਆ ਸਾਡਾ।
70-75 ਹਜ਼ਾਰ ਦਾ ਝੋਨਾ ਜਿਹਦਾ ਮਾਰਿਆ ਗਿਆ ਤੇ ਜੇ 2000 ਸਰਕਾਰ ਵੱਲੋਂ ਮਿਲ ਵੀ ਜਾਊਗਾ ਤਾਂ ਉਹਦੇ ਨਾਲ 7000 ਤੱਕ ਝੋਨੇ ਦੀ ਲਵਾਈ ਸੀਗੀ। ਸਾਡਾ ਇਹਦੇ ਨਾਲ ਕੁਝ ਵੀ ਨਹੀਂ ਬਣ ਸਕਦਾ, ਜਾਂ ਤਾਂ ਪੂਰੀ
ਦੇਖੋ ਤੇ ਇਹਦਾ ਇੱਧਰ ਮਾਰ ਨਜ਼ਰ ਮਾਰ ਕੇ ਦੇਖੋ, ਦੇਖੋ
ਸਾਡਾ ਯਾਰ ਸਰਕਾਰ ਹੀ ਮਾੜੀ ਬਣੀ ਪਈ ਹੈ ਵੀ।
ਝਾੜੂ ਦੀ ਸਰਕਾਰ ਬਣੀ, ਉਹ ਝਾੜੂ ਫਿਰ ਚੱਲੀ ਰਹਿੰਦੀ ਆ ਉਹ ਵੀ। ਐਦਾਂ ਦੀ ਸਰਕਾਰ ਆ, ਝਾੜੂ ਫਿਰ ਚੱਲੀ ਰਹਿੰਦੀ ਵੀ ਆ ਵਾਲਾ, ਬਾਕੀ ਉਹ ਬਚਾ ਹੀ ਅੱਗੇ ਕੁਛ, ਉਹ ਰਹਿ ਗਿਆ ਪੱਲੇ ਕੁਛ ਸਾਡੇ।